ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਗੋਲ ਗਲੇ ਨੂੰ ਜਿਹੜੀ ਆ ਪਾਈਪਿੰਗ ਲੈਸ ਜਿਹੜੀ ਉਹ ਕਿਸ ਤਰ੍ਹਾਂ ਲਗਾਉਣੀ ਆ ਬਿਨਾਂ ਬੁਕਰਮ ਤੋਂ, ਬਿਨਾਂ ਪੇਸਟਿੰਗ ਵਾਲਾ ਗਲਾ ਲਗਾਏ। ਸਭ ਤੋਂ ਪਹਿਲਾਂ ਆਪਾਂ ਗਲੇ ਦੀ ਕਟਿੰਗ ਜਿਹੜੀ ਕਰ ਲੈਣੀ ਆ। ਜਿੰਨੇ ਵੀ ਤੁਹਾਨੂੰ ਗੋਲ ਗਲੇ ਦੀ ਕਟਿੰਗ ਦੀ ਜ਼ਰੂਰਤ ਹੈ, ਤੁਸੀਂ ਕਰ ਲਓ। ਮੈਂ ਸਾਢੇ ਛੇ ਇੰਚ ਦੀ ਲੈਂਥ ਕੱਟੀ ਆ ਤੇ ਢਾਈ ਇੰਚ ਇਸ ਦੀ ਜਿਹੜੀ ਆ ਚੌੜਾਈ ਕੱਟੀ ਹੈ। ਤੁਸੀਂ ਆਪਣੇ ਅਕੋਰਡਿੰਗ ਜਿੰਨਾ ਤੁਹਾਨੂੰ ਗਲੇ ਦੀ ਜ਼ਰੂਰਤ ਹੈ, ਜਿੰਨਾ ਬਰੋਡ, ਜਿੰਨਾ ਲੈਂਥ ਗਲੇ ਦੀ ਤੁਸੀਂ ਕੱਟਣੀ ਆ, ਓਨਾ ਤੁਸੀਂ ਡੀਪ ਜਿੰਨਾ ਗਲਾ ਕੱਟਣਾ ਚਾਹੁੰਦੇ ਹੋ ਕੱਟ ਲਓ। ਕੱਟਣ ਤੋਂ ਬਾਅਦ ਆਪਾਂ ਜਿਹੜੀ ਵੀ ਤੁਸੀਂ ਕੋਈ ਲੈਸ ਲਗਾਉਣੀ ਹੈ, ਲੈਸ ਲੈ ਲਓ। ਲੈਸ ਜਿਹੜੀ ਆ ਉਸ ਨੂੰ ਆਪਾਂ ਉਲਟੀ ਕਰਕੇ ਰੱਖਣਾ ਹੈ। ਉਲਟਾ ਪਾਸਾ ਜਿਹੜਾ ਉੱਪਰ ਆਉਣਾ ਚਾਹੀਦਾ ਹੈ ਅਤੇ ਸਿੱਧਾ ਪਾਸਾ ਜਿਹੜਾ ਨੀਚੇ ਆਉਣਾ ਚਾਹੀਦਾ। ਅਤੇ ਆਪਾਂ ਆਪਣੇ ਗਲੇ ਦੇ ਨਾਲ ਨਾਲ ਇਹਨੂੰ ਥੋੜ੍ਹਾ ਜਿਹਾ ਮਾਰਜਨ ਛੱਡਦੇ ਹੋਏ ਲੈਸ ਨੂੰ ਲਗਾਉਂਦੇ ਜਾਣਾ ਆ। ਬਖਾ ਤੁਸੀਂ ਥੋੜ੍ਹਾ ਜਿਹਾ ਮਸ਼ੀਨ ਦਾ ਮੋਟਾ ਕਰ ਲਓ ਅਤੇ ਜਿੰਨੀ ਲੈਸ ਤੁਸੀਂ ਬਾਹਰ ਦਿਖਾਉਣੀ ਚਾਹੁੰਦੇ ਜੇ, ਉਸ ਹਿਸਾਬ ਦੇ ਨਾਲ ਤੁਸੀਂ ਇਹ ਜਿਹੜੀ ਆ ਆਪਣੀ ਲੈਸ ਲਗਾਉਂਦੇ ਜਾਓ। ਜਿੰਨੀ ਵੀ ਲੈਸ ਬਾਹਰ ਦਿਖਾਉਣੀ ਚਾਹੁੰਦੇ ਜੇ, ਉਸ ਹਿਸਾਬ ਨਾਲ ਤੁਸੀਂ ਸਿਲਾਈ ਲਗਾਉਣੀ ਆ ਅਤੇ ਨਾ ਹੀ ਲੈਸ ਨੂੰ ਖਿੱਚਣਾ ਹੈ ਅਤੇ ਨਾ ਨੀਚੇ ਵਾਲੇ ਗਲੇ ਵਾਲੇ ਕੱਪੜੇ ਨੂੰ ਖਿੱਚਣਾ ਹੈ। ਬਿਲਕੁਲ ਬਰਾਬਰ ਰੱਖਦੇ ਹੋਏ ਅਤੇ ਇਹਨਾਂ ਨੂੰ ਸਿਲਾਈ ਜਿਹੜੀ ਆ ਲਗਾ ਲੈਣੀ ਹੈ ਇਸ ਤਰੀਕੇ ਦੇ ਨਾਲ। ਕਿਸੇ ਵੀ ਕੱਪੜੇ ਨੂੰ ਨਹੀਂ ਖਿੱਚਣਾ, ਲੈਸ ਨੂੰ ਵੀ ਨਹੀਂ ਖਿੱਚਣਾ ਅਤੇ ਪ੍ਰੋਪਰ ਰੱਖਦੇ ਹੋਏ ਆਪਾਂ ਪੂਰੀ ਸਿਲਾਈ ਜਿਹੜੀ ਆ ਉਹ ਲਗਾ ਲਾਂਗੇ ਐਂਡ ਤੱਕ ਗੁਲਾਈ ਦੇ ਵਿੱਚ। ਇਸ ਤੋਂ ਬਾਅਦ ਐਕਸਟਰਾ ਜਿਹੜੀ ਲੈਸ ਤੁਹਾਡੇ ਕੋਲ, ਉਹਨੂੰ ਕੱਟ ਕਰ ਦੇਣਾ ਵਾ ਅਤੇ ਫਿਰ ਆਪਾਂ ਇੱਕ ਵਾਧੂ ਕੱਪੜਾ ਲੈਣਾ ਜਿਹੜਾ ਆਪਾਂ ਗਲੇ ਦੇ ਨੀਚੇ ਲਗਾਉਣਾ। ਇਹ ਵਾਲਾ ਕੱਪੜਾ ਜਿਹੜਾ ਆਪਾਂ ਸਿੱਧਾ ਰੱਖਣਾ ਆ ਅਤੇ ਇਸ ਦੇ ਉੱਪਰ ਜਿੱਥੇ ਆਪਾਂ ਗਲੇ 'ਤੇ ਲੈਸ ਲਗਾਈ ਹੋਈ ਆ, ਉਹਨੂੰ ਆਪਾਂ ਉਲਟਾ ਰੱਖ ਲੈਣਾ ਆ ਅਤੇ ਦੋਨੇ ਪਾਸੇ ਤੁਸੀਂ ਦੇਖ ਲੈਣਾ ਹੈ ਕਿ ਫੋਲਡ ਕਰਨ ਜੋਗਾ ਕੱਪੜਾ ਜਿਹੜਾ ਉਹ ਹੋਣਾ ਚਾਹੀਦਾ ਹੈ। ਡੇਢ ਤੋਂ ਦੋ ਇੰਚ ਤੱਕ ਕੱਪੜਾ ਹੋਣਾ ਚਾਹੀਦਾ, ਬਾਕੀ ਤੁਸੀਂ ਜਿੰਨਾ ਵੀ ਫੋਲਡ ਕਰਨਾ ਹੋਏ ਓਨਾ ਰੱਖ ਸਕਦੇ ਹੋ। ਅਤੇ ਜਿਹੜੀ ਆਪਾਂ ਪਹਿਲਾਂ ਸਿਲਾਈ ਲਗਾਈ ਹੈ, ਬਿਲਕੁਲ ਉਸ ਦੇ ਉੱਪਰ ਉੱਪਰ ਫਿਰ ਆਪਾਂ ਇੱਕ ਸਿਲਾਈ ਲਗਾ ਦੇਣੀ ਆ। ਹੁਣ ਵੀ ਬਿਲਕੁਲ ਗਲਾ ਵੀ ਨਹੀਂ ਖਿੱਚਣਾ ਅਤੇ ਜਿਹੜਾ ਨੀਚੇ ਕੱਪੜਾ ਰੱਖਿਆ ਹੈ ਉਹ ਵੀ ਨਹੀਂ ਖਿੱਚਣਾ ਅਤੇ ਬਹੁਤ ਹੀ ਆਰਾਮ ਦੇ ਨਾਲ ਨਾਲ ਆਪਾਂ ਸਿਲਾਈ ਜਿਹੜੀ ਆ ਲਗਾਉਂਦੇ ਜਾਣਾ ਹੈ ਅਤੇ ਐਂਡ ਤੱਕ ਸਿਲਾਈ ਲਗਾ ਲੈਣੀ ਆ। ਇਸ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਨੋਰਮਲੀ ਗਲੇ ਦੇ ਵਿੱਚੋਂ ਕੱਪੜਾ ਜਿਹੜਾ ਕਟਿੰਗ ਕਰਦੇ ਹਾਂ, ਉਹਨੂੰ ਕਟਿੰਗ ਕਰ ਲੈਣਾ। ਕਟਿੰਗ ਕਰਨ ਤੋਂ ਬਾਅਦ ਤੁਸੀਂ ਛੋਟੇ ਛੋਟੇ ਇਸ ਨੂੰ ਕੱਟ ਲਗਾ ਲਓ, ਚਾਰੇ ਪਾਸੇ ਛੋਟੇ ਛੋਟੇ ਕੱਟ ਲਗਾ ਲਓ। ਧਿਆਨ ਰੱਖੋ ਕਿ ਸਿਲਾਈ ਨਾ ਕੱਟੀ ਜਾਵੇ ਅਤੇ ਲੈਸ 'ਤੇ ਥੋੜ੍ਹਾ ਬਹੁਤਾ ਕੱਟ ਲੱਗ ਵੀ ਜਾਵੇਗਾ ਤੇ ਕੋਈ ਗੱਲ ਨਹੀਂ ਆ, ਅਤੇ ਸਿਲਾਈ ਤੁਹਾਡੀ ਨਹੀਂ ਕੱਟਣੀ ਚਾਹੀਦੀ। ਚਾਰੇ ਪਾਸੇ ਤੁਸੀਂ ਇਸ ਤਰੀਕੇ ਦੇ ਨਾਲ ਕੱਟ ਲਗਾ ਲੈਣੇ ਆ। ਕੱਟ ਲਗਾਉਣ ਤੋਂ ਬਾਅਦ ਇਸ ਤਰੀਕੇ ਦੇ ਨਾਲ ਇਹਨੂੰ ਕਰਕੇ ਇੱਧਰ ਵਾਲੀ ਸਾਈਡ ਜਿਹੜੀ ਆ ਆਪਾਂ ਸਿਲਾਈ ਲਗਾਵਾਂਗੇ ਇੱਕ, ਤਾਂ ਕਿ ਲੈਸ ਜਿਹੜੀ ਆ ਨੀਚੇ ਬੈਠ ਜਾਵੇ, ਬਿਲਕੁਲ ਵੀ ਉੱਪਰ ਉੱਠੀ ਉੱਠੀ ਨਾ ਰਵੇ।
ਤੇ ਉਸ ਤੋਂ ਬਾਅਦ ਆਪਾਂ ਐਕਸਟਰਾ ਕੱਪੜਾ ਜਿਹੜਾ ਉਹ ਕੱਟ ਕਰਾਂਗੇ। ਇਸ ਤਰ੍ਹਾਂ ਬਹੁਤ ਹੀ ਆਸਾਨੀ ਦੇ ਨਾਲ ਬਿਗਨਰ ਜਿਹੜੇ ਉਹ ਵੀ ਲਗਾ ਸਕਦੇ ਨੇ ਲੈਸ, ਤੇ ਬਹੁਤ ਵਧੀਆ ਤਰੀਕੇ ਦੇ ਨਾਲ ਲੈਸ ਜਿਹੜੀ ਗੋਲ ਗਲੇ ਨੂੰ ਲੱਗ ਜਾਂਦੀ ਆ। ਤੁਸੀਂ ਇਸ ਤਰ੍ਹਾਂ ਕਿਸੇ ਵੀ ਵੀ ਗਲੇ ਨੂੰ ਵੀ ਲਾ ਸਕਦੇ ਜੇ, ਤੇ ਜਿਹੜਾ ਚੌਰਸ ਵੀ ਗਲਾ ਹੁੰਦਾ ਉਸ ਤਰੀਕੇ ਦਾ ਵੀ ਇਸ ਤਰ੍ਹਾਂ ਬਣਾ ਸਕਦੇ ਜੇ, ਚੌਰਸ ਗਲਾ ਵੀ ਬਣਾ ਸਕਦੇ ਜੇ। ਹੁਣ ਆਪਾਂ ਜਿੰਨਾ ਮਾਰਜਨ ਰੱਖਣਾ ਆ ਫੋਲਡ ਕਰਨ ਵਾਸਤੇ ਗਲੇ ਦੀ ਪੱਟੀ, ਇੱਥੇ ਮੈਂ ਡੇਢ ਇੰਚ ਲੈ ਰਹੀ ਹਾਂ, ਤੇ ਤੁਸੀਂ ਚਾਹੋ ਤੇ ਸਾਰੇ ਉੱਪਰ ਡੇਢ ਡੇਢ ਇੰਚ ਦੇ ਨਿਸ਼ਾਨ ਲਗਾ ਸਕਦੇ ਜੇ। ਮੈਂ ਨਿਸ਼ਾਨ ਨਹੀਂ ਲਗਾਵਾਂਗੀ, ਉਸੇ ਤਰ੍ਹਾਂ ਅੰਦਾਜ਼ੇ ਦੇ ਨਾਲ ਹੀ ਇਸ ਨੂੰ ਕੱਟ ਕਰਦੀ ਜਾਵਾਂਗੀ। ਚਾਰ ਚੁਫੇਰੇ ਚਾਰੇ ਪਾਸੇ ਆਪਾਂ ਗੁਲਾਈ ਦੇ ਵਿੱਚ ਇਸ ਨੂੰ ਕੱਟ ਕਰਦੇ ਜਾਣਾ ਆ ਤੇ ਐਂਡ ਤੱਕ ਕਟਿੰਗ ਕਰ ਲੈਣੀ ਆ। ਤੇ ਗਲਾ ਸਾਡਾ ਜਿਹੜਾ ਬਣ ਕੇ ਬਿਲਕੁਲ ਰੈਡੀ ਹੋ ਗਿਆ ਹੈ। ਤੇ ਇਹਦੇ ਉੱਪਰ ਤੁਸੀਂ ਹਲਕੀ ਹਲਕੀ ਪ੍ਰੈਸ ਲਗਾ ਲਓ। ਪ੍ਰੈਸ ਲਗਾਉਣ ਤੋਂ ਬਾਅਦ ਅੰਦਰਲੀ ਸਾਈਡ ਤੇ ਤਰਪਾਈ ਕਰ ਲਓ ਤੇ ਗਲਾ ਜਿਹੜਾ ਬਣ ਕੇ ਤੁਹਾਡਾ ਬਿਲਕੁਲ ਰੈਡੀ ਹੋ ਜਾਏਗਾ। ਬਿਲਕੁਲ ਵੀ ਭੁੰਗ ਨਹੀਂ ਹੋਣਗੇ, ਕੋਈ ਵੱਟ ਨਹੀਂ ਆਏਗਾ। ਬਹੁਤ ਵਧੀਆ ਤਰੀਕੇ ਦੇ ਨਾਲ ਗਲਾ ਬਣ ਕੇ ਰੈਡੀ ਹੋ ਗਿਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ।